ਸਵਾਗਤ ਹੈ ਜੀ HoshiarpUR NEWS ਦੇਖ ਰਹੇ ਤਮਾਮ ਦਰਸ਼ਕਾਂ ਦਾ। ਮੈਂ chetan kashyap. ਤਸਵੀਰਾਂ ਤੁਹਾਡੇ ਨਾਲ hoshiarpur ਦੇ ਸ਼ਿਮਲਾ ਪਹਾੜੀ ਚੌਂਕ ਦੀਆਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਮਹਿਜ਼ 5 ਦਿਨਾਂ ਬਾਅਦ ਹੀ ਬਣੀ ਨਵੀਂ ਸੜਕ ਨੇ ਆਪਣੇ ਸਾਹ ਤਿਆਗਣੇ ਸ਼ੁਰੂ ਕਰ ਦਿੱਤੇ ਨੇ। ਸੋ ਇਸ ਤਰ੍ਹਾਂ ਦੀ ਸ਼ਬਦਾਵਲੀ ਮੈਂ ਕਿਉਂ ਵਰਤ ਰਿਹਾ, ਤਸਵੀਰਾਂ ਵੇਖ ਕੇ ਤੁਸੀਂ ਸਹਿਜੇ ਅੰਦਾਜ਼ਾ ਲਗਾ ਸਕਦੇ ਹੋ। ਮਹਿਜ਼ 5 ਤੋਂ 6 ਦਿਨ ਦਾ ਸਮਾਂ ਅਜੇ ਸੜਕ ਬਣੀ ਨੂੰ ਹੋਇਆ ਤੇ ਸੜਕ ਦੇ ਹਾਲਾਤ ਇਸ ਤਰ੍ਹਾਂ ਦੇ ਬਣ ਚੁੱਕੇ ਨੇ ਕਿ ਚਾਹੇ ਤੁਸੀਂ ਝਾੜੂ ਦੇ ਨਾਲ ਜਿਹੜਾ hoshiarpur ਦਾ ਸ਼ਿਮਲਾ ਪਹਾੜੀ ਚੌਂਕ ਹੈ, ਉਸ ਦੇ ਵਿੱਚੋਂ ਭਾਰੀ ਮਾਤਰਾ ਦੇ ਵਿੱਚ ਨਵੀਂ ਬਣੀ ਸੜਕ ਤੋਂ ਬਜਰੀ ਇਕੱਤਰ ਕਰ ਲਓ। ਦੂਜੇ ਪਾਸੇ ਜੇਕਰ ਆਪਾਂ ਸ਼ਹਿਰ ਵਾਸੀਆਂ ਦੀ ਗੱਲ ਕਰੀਏ ਤਾਂ ਹਾਲਾਂਕਿ ਚੌਂਕ 'ਚ ਮੌਜੂਦ ਬਹੁਤ ਸਾਰੇ ਲੋਕਾਂ ਦੇ ਵਿੱਚ ਰੋਸ ਵੀ ਪਾਇਆ ਜਾਂਦਾ ਹੈ। ਲੋਕ ਹੈ ਉਹ ਜਿਹੜਾ ਆਪਣਾ ਰੋਸ ਵਿਖਾ ਕੇ ਵੀ ਜਾਂਦੇ ਨੇ, ਪਰੰਤੂ ਮੀਡੀਆ ਦੇ ਕੈਮਰੇ ਸਾਹਮਣੇ ਬੋਲਣ ਤੋਂ ਥੋੜਾ ਝੱਕਦੇ ਨੇ, ਕਿਉਂਕਿ ਹਰ ਕੋਈ ਵਿਅਕਤੀ ਆਪਣੇ ਆਪ ਨੂੰ ਸੁਰੱਖਿਅਤ ਰੱਖ ਕੇ ਅੱਗੇ ਵਧਣਾ ਚਾਹੁੰਦਾ ਹੈ ਤੇ ਕੋਈ ਵੀ ਕਿਸੇ ਅਧਿਕਾਰੀ ਖਿਲਾਫ ਜਾਂ ਰਾਜਨੀਤਿਕ ਨੁਮਾਇੰਦੇ ਖਿਲਾਫ ਬੋਲਣਾ ਨਹੀਂ ਚਾਹੁੰਦਾ। ਤਾਂ ਤਸਵੀਰਾਂ ਅਸੀਂ ਤੁਹਾਡੇ ਨਾਲ hoshiarpur ਦੇ ਸ਼ਿਮਲਾ ਪਹਾੜੀ ਚੌਂਕ ਦੀਆਂ ਸਾਂਝੀਆਂ ਕਰ ਰਹੇ ਹਾਂ। ਤਾਂ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਅੱਜ ਤੋਂ ਇਹ ਕੁਝ ਦਿਨ ਪਹਿਲਾਂ hoshiarpur ਤੋਂ ਵਿਧਾਇਕ ਅਤੇ ਸਾਬਕਾ ਮੰਤਰੀ ਬ੍ਰਹਮ ਸ਼ੰਕਰ ਜਿੰਪਾ ਵੱਲੋਂ ਇੱਕ ਮੀਡੀਆ ਕਾਨਫਰੰਸ ਕੀਤੀ ਗਈ ਸੀ ਤੇ ਇਸ ਦੌਰਾਨ ਉਹਨਾਂ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਸੀ ਕਿ ਮਹਿਜ਼ 1.5-2 ਮਹੀਨਿਆਂ ਦੇ ਕਰੀਬ ਹੁਣ nagar nigam ਦੇ ਅਧੀਨ ਜਿੰਨੀਆਂ ਵੀ ਸੜਕਾਂ ਆਉਂਦੀਆਂ ਨੇ, ਉਹਨਾਂ ਸਾਰੀਆਂ ਨੂੰ ਮੁਕੰਮਲ ਕਰ ਦਿੱਤਾ ਜਾਵੇਗਾ। ਪਰੰਤੂ ਇਸ ਦੌਰਾਨ ਮੀਡੀਆ ਵੱਲੋਂ ਉਚੇਚੇ ਤੌਰ ਤੇ ਸਵਾਲ ਕੁਆਲਿਟੀ ਨੂੰ ਲੈ ਕੇ ਪੁੱਛਿਆ ਗਿਆ ਸੀ, ਭ੍ਰਿਸ਼ਟਾਚਾਰ ਨੂੰ ਲੈ ਕੇ ਪੁੱਛਿਆ ਗਿਆ ਸੀ, ਤਾਂ ਉਹਨਾਂ ਦਾ ਸਿੱਧੇ ਤੌਰ ਤੇ ਇਸ ਗੱਲ ਨੂੰ ਸਪਸ਼ਟ ਲਹਿਜ਼ੇ ਦੇ ਵਿੱਚ ਬ੍ਰਹਮ ਸ਼ੰਕਰ ਜਿੰਪਾ ਵੱਲੋਂ ਕਿਹਾ ਗਿਆ ਸੀ ਕਿ ਕੁਆਲਿਟੀ ਨੂੰ ਲੈ ਕੇ ਜਾਂ ਗੁਣਵੱਤਾ ਨੂੰ ਲੈ ਕੇ ਕਿਸੇ ਵੀ ਤਰ੍ਹਾਂ ਦਾ ਕੋਈ ਸਮਝੌਤਾ ਹੈ ਜਿਹੜਾ ਉਹ ਨਹੀਂ ਕੀਤਾ ਜਾਵੇਗਾ, ਕਿਉਂਕਿ ਇਹ ਆਮ ਲੋਕਾਂ ਦੇ ਲਈ ਸੜਕ ਬਣਨੀ ਹੈ ਤੇ ਆਮ ਲੋਕਾਂ ਦੇ ਲਈ ਸੜਕ ਇਸ ਤਰ੍ਹਾਂ ਦੀ ਬਣੇ ਤਾਂ ਜੋ ਲੋਕਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਪਰੇਸ਼ਾਨੀ ਹੈ ਜਿਹੜੀ ਉਹ ਨਹੀਂ ਆਵੇਗੀ। ਪਰੰਤੂ ਤੁਸੀਂ ਤਸਵੀਰਾਂ ਵੇਖ ਕੇ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੰਨੀ ਕੁ ਵਧੀਆ ਕੁਆਲਿਟੀ ਦਾ ਧਿਆਨ ਹੈ ਜਿਹੜਾ ਉਹ ਸੜਕ ਦੇ ਨਿਰਮਾਣ ਦੇ ਵਿੱਚ ਰੱਖਿਆ ਹੋਵੇਗਾ। ਚਾਹੇ ਤੁਸੀਂ 4 ਤੋਂ 5 ਲਵਾਂਡੇ ਤੁਸੀਂ ਇਸ ਚੌਂਕ ਦੇ ਵਿੱਚੋਂ ਬਜਰੀ ਦੇ ਇਕੱਤਰ ਕਰ ਸਕਦੇ ਹੋ। ਤੇ ਸਭ ਤੋਂ ਵੱਡੀ ਗੱਲ ਹੈ ਕਿ ਕੋਈ ਇੱਥੇ ਹਾਦਸਾ ਵਾਪਰ ਸਕਦਾ ਹੈ, ਖਾਸ ਕਰ ਦੋ ਪਹੀਆ ਵਾਹਨਾਂ ਵਾਲਿਆਂ ਦੇ ਨਾਲ, ਕਿਉਂਕਿ ਕਈ ਵਾਰ ਆਪਾਂ ਵੇਖਦੇ ਹਾਂ, ਕਿਉਂਕਿ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਇਹ ਚੌਂਕ ਹੈ ਜਿਹੜਾ ਕਾਫੀ ਬਿਜ਼ੀ ਚੌਂਕ ਹੈ, ਕਾਫੀ ਵਿਅਸਤ ਚੌਂਕ ਹੈ ਤੇ ਅਕਸਰ ਇੱਥੋਂ ਲੋਕ ਜਿਹੜੇ ਉਹ ਲੰਘਦੇ ਨੇ। ਕਈ ਜਿਹਨਾਂ ਨੇ ਸੱਜੇ ਖੱਬੇ ਮੁੜਨਾ ਹੁੰਦਾ ਜਾਂ ਅੱਗੇ ਨੂੰ ਵਧਣਾ ਹੁੰਦਾ, ਤਾਂ ਕਈ ਵਾਰ ਹਾਲਾਤ ਇਸ ਤਰ੍ਹਾਂ ਦੇ ਬਣਦੇ ਨੇ ਕਿ ਦੋ ਪਹੀਆ ਵਾਹਨ ਹੈ ਉਹ ਆਪਸ ਦੇ ਵਿੱਚ ਟਕਰਾਉਣ ਤੋਂ ਜਾਂ ਗੱਡੀਆਂ ਦੇ ਨਾਲ ਵੱਜਣ ਤੋਂ ਕਾਫੀ ਵਾਰ ਮੈਨੂੰ ਲੱਗਦਾ ਕਿ ਦਿਨ ਦੇ ਵਿੱਚ ਕਾਫੀ ਸੈਂਕੜੇ ਵਾਰ ਬਚਾਅ ਹੁੰਦਾ ਹੋਵੇਗਾ। ਤੇ ਜੇਕਰ ਖੁਦਾ ਨਾ ਖਾਸਤਾ ਅਜਿਹੇ ਦੇ ਵਿੱਚ ਕੋਈ ਦੋ ਪਹੀਆ ਵਾਹਨ ਚਾਲਕ ਹੈ, ਉਹ ਆਪਣੇ ਵਾਹਨ ਦੀ ਅਗਲੀ ਬ੍ਰੇਕ ਲਗਾਵੇਗਾ ਤਾਂ ਸੁਭਾਵਿਕ ਹੈ ਕਿ ਸਲਿੱਪ ਹੋ ਕੇ ਉਹ ਕਿਸੇ ਹਾਦਸੇ ਦਾ ਸ਼ਿਕਾਰ ਹੋ ਸਕਦਾ ਹੈ ਤੇ ਵਾਹਨ ਤੋਂ ਡਿੱਗਣ ਦੇ ਕਾਰਨ ਉਸਦੇ ਸਿਰ, ਮੂੰਹ ਜਾਂ ਸਰੀਰ ਦੇ ਕਿਸੇ ਹੋਰ ਹਿੱਸੇ ਤੇ ਉਹ ਬਜਰੀ ਹੈ ਜਿਹੜੀ ਉਹ ਖੁੱਭ ਵੀ ਸਕਦੀ ਹੈ, ਤੇ ਜਿਸ ਤੋਂ ਬਾਅਦ ਕਾਫੀ ਜ਼ਿਆਦਾ ਜਾਨੀ ਨੁਕਸਾਨ ਹੈ ਜਿਹੜਾ ਉਕਤ ਵਾਹਨ ਚਾਲਕ ਦਾ ਹੋ ਸਕਦਾ ਹੈ। ਪਰੰਤੂ ਸਵਾਲ ਇਹ ਹੈ ਕਿ 6 ਦਿਨ ਬਾਅਦ, 5 ਤੋਂ 6 ਦਿਨ ਬਾਅਦ ਦੀ ਸੜਕ ਦੇ ਇਸ ਤਰ੍ਹਾਂ ਦੇ ਹਾਲਾਤ ਪੈਦਾ ਹੋ ਜਾਣਾ ਤਾਂ ਸਿੱਧੇ ਤੌਰ ਤੇ ਦਰਸਾਉਂਦਾ ਹੈ ਕਿ ਇਸ ਦੇ ਵਿੱਚ ਘਟੀਆ ਗੁਣਵੱਤਾ ਦੇ ਮਾਲ ਦੀ ਵਰਤੋਂ ਕੀਤੀ ਗਈ ਹੈ। ਅਸੀਂ ਨਹੀਂ ਕਹਿ ਰਹੇ, ਜਦੋਂ ਬੀਤੇ ਕੱਲ ਵੀ ਅਸੀਂ hoshiarpur ਦੇ ਬਹਾਦਰਪੁਰ ਚੌਂਕ ਤੋਂ ਧੋਬੀ ਘਾਟ ਚੌਂਕ ਤੱਕ ਦੀ ਸੜਕ ਦੇ ਹਾਲਾਤ ਦਿਖਾਏ ਸੀ, ਦ੍ਰਿਸ਼ ਦਿਖਾਏ ਸੀ, ਤਾਂ ਉੱਥੋਂ ਕੁਝ ਥਾਵਾਂ ਤੋਂ ਜਿਹੜੀ ਉਹ ਸੜਕ ਬੈਠਣੀ ਵੀ ਸ਼ੁਰੂ ਹੋ ਚੁੱਕੀ ਹੈ ਤੇ ਲੋਕਾਂ ਵੱਲੋਂ, ਸਥਾਨਕ ਲੋਕਾਂ ਵੱਲੋਂ ਇਹ ਗੱਲ ਕਹੀ ਜਾਂਦੀ ਹੈ ਕਿ ਘਟੀਆ ਕੁਆਲਿਟੀ ਦੀ ਵਰਤੋਂ ਕੀਤੀ ਗਈ ਹੈ। ਸੋ ਹੁਣ ਸਭ ਤੋਂ ਵੱਡੀ ਇੱਥੇ ਜਵਾਬਦੇਹੀ ਬਣਦੀ ਹੈ nagar nigam ਦੇ ਅਧਿਕਾਰੀਆਂ ਦੀ, nagar nigam commissinor ਦੀ, nagar nigam ਦੇ ਉਹਨਾਂ ਅਧਿਕਾਰੀਆਂ ਦੀ ਜਿਨ੍ਹਾਂ ਦੇ ਦੇਖ ਰੇਖ ਦੇ ਵਿੱਚ ਇਸ ਸੜਕ ਦਾ ਨਿਰਮਾਣ ਹੋ ਰਿਹਾ ਹੈ। ਜ਼ਿੰਮੇਵਾਰੀ ਬਣਦੀ ਹੈ hoshiarpur ਦੇ mayor ਦੀ, ਸਭ ਤੋਂ ਵੱਡੀ ਜ਼ਿੰਮੇਵਾਰੀ ਜਿਹੜੀ ਇੱਕ ਅਹਿਮ ਇਹ ਜ਼ਿੰਮੇਵਾਰੀ ਬਣਦੀ ਹੈ hoshiarpur ਦੇ ਵਿਧਾਇਕ ਦੀ ਬਣਦੀ ਹੈ, ਕਿਉਂਕਿ ਦਮਗੱਜੇ ਉਹਨਾਂ ਵੱਲੋਂ ਮਾਰੇ ਜਾਂਦੇ ਨੇ। ਤਾਂ ਮੈਂ ਇੱਕ ਵਾਰ ਮੁੜ ਤੋਂ ਮੈਂ ਸਿੱਧੇ ਤੌਰ ਤੇ ਅਤੇ ਸਪਸ਼ਟ ਲਹਿਜ਼ੇ ਦੇ ਵਿੱਚ ਬ੍ਰਹਮ ਸ਼ੰਕਰ ਜਿੰਪਾ ਹੋਰਾਂ ਨੂੰ ਕਹਿ ਦਿਆਂ ਕਿ ਤੁਸੀਂ ਆਓ, ਤੁਸੀਂ ਜੇਕਰ ਸੱਚਮੁੱਚ ਤੁਸੀਂ ਲੋਕ ਹਿਤੈਸ਼ੀ ਹੋ ਤਾਂ ਇਸੇ ਥਾਂ ਤੇ ਖੜ ਕੇ, ਤੁਸੀਂ ਇਸੇ ਚੌਂਕ ਦੇ ਵਿੱਚ ਖੜ ਕੇ, ਤੁਸੀਂ ਲਾਈਵ ਹੋ ਕੇ ਉਹਨਾਂ ਅਫਸਰਾਂ ਨੂੰ ਤੁਸੀਂ ਝਾੜ ਪਾਓ, ਉਹਨਾਂ ਨੂੰ ਤਾੜਨਾ ਕਰੋ ਉਹਨਾਂ ਨੂੰ ਕਿ ਇਸ ਤਰ੍ਹਾਂ ਦੀ ਸੜਕ ਦਾ ਨਿਰਮਾਣ ਕਿਉਂ ਹੋਇਆ ਤੇ ਜਿਨ੍ਹਾਂ ਅਧਿਕਾਰੀਆਂ ਜਾਂ ਮੁਲਾਜ਼ਮਾਂ ਦੀ ਨਿਗਰਾਨੀ ਦੇ ਵਿੱਚ ਸੜਕ ਦਾ ਨਿਰਮਾਣ ਹੋਇਆ ਉਹਨਾਂ ਦੀਆਂ ਤਨਖਾਹਾਂ ਕੱਟ ਕੇ ਇਸ ਦੀ ਜਿਹੜੀ ਉਹ ਦਿਹਾੜੀ ਕੱਟੀ ਜਾਵੇ, ਜੋ ਵੀ ਮਟੀਰੀਅਲ ਪੈਣਾ ਵਧੀਆ ਕੁਆਲਿਟੀ ਦਾ ਮਟੀਰੀਅਲ ਪੈਣਾ, ਜੋ ਵੀ ਨਫਾ ਨੁਕਸਾਨ ਇਹ ਆਮ public ਦੇ ਟੈਕਸਾਂ ਦੇ ਰੂਪ ਵਿੱਚ ਜੋ ਪੈਸਾ ਅਦਾ ਕੀਤਾ ਜਾਂਦਾ ਹੈ ਆਮ ਲੋਕਾਂ ਵੱਲੋਂ, ਉਹਨਾਂ ਦੇ ਸਿਰ ਤੇ ਸੜਕਾਂ ਬਣਦੀਆਂ ਨੇ, nagar nigam ਉਹਨਾਂ ਸਿਰ ਤੇ ਚੱਲਦਾ ਹੈ, ਮੁਲਾਜ਼ਮਾਂ ਦੀਆਂ ਤਨਖਾਹਾਂ ਆਮ ਲੋਕਾਂ ਦੇ ਸਿਰ ਤੇ ਚੱਲਦੀਆਂ ਨੇ, ਤਾਂ ਮੁਲਾਜ਼ਮਾਂ ਦੀਆਂ ਤਨਖਾਹਾਂ ਦੇ ਵਿੱਚ ਕਟੌਤੀ ਕੀਤੀ ਜਾਵੇ, ਉਹਨਾਂ ਨੂੰ ਇੱਕ ਡੰਡ ਦਿੱਤਾ ਜਾਵੇ, ਇੱਕ ਉਹਨਾਂ ਨੂੰ ਫਾਈਨ ਕੀਤਾ ਜਾਵੇ ਘਟੀਆ ਕਾਰਗੁਜ਼ਾਰੀ ਦੇ ਲਈ। ਜੇਕਰ ਜਿੰਪਾ ਜੀ ਤੁਸੀਂ ਸੱਚਮੁੱਚ ਦਮ ਰੱਖਦੇ ਹੋ ਤਾਂ ਤੁਸੀਂ ਜ਼ਰੂਰ ਇਸ ਥਾਂ ਤੋਂ ਆ ਕੇ ਲਾਈਵ ਹੋਵੋ, ਇਸ ਚੌਂਕ ਦੇ ਵਿੱਚੋਂ ਆ ਕੇ ਲਾਈਵ ਹੋਵੋ ਤੇ ਉਹਨਾਂ ਮੁਲਾਜ਼ਮਾਂ ਨੂੰ ਤੁਸੀਂ ਝਾੜ ਪਾਓ ਜਿਨ੍ਹਾਂ ਦੀ ਨਿਗਰਾਨੀ ਦੇ ਵਿੱਚ ਸੜਕ ਦਾ ਨਿਰਮਾਣ ਹੋ ਰਿਹਾ ਹੈ, ਕਿਉਂਕਿ ਇਹ ਇੱਕ ਲੋਕ ਹਿਤੈਸ਼ੀ ਹੈ, ਇਹ ਲੋਕ ਪੱਖੀ ਇੱਕ ਇਹ ਮਾਮਲਾ ਹੋਵੇਗਾ ਤਾਂ ਤੁਹਾਨੂੰ ਲੋਕ ਤੁਹਾਡੇ ਇਸ ਕਾਰਜ ਦੀ ਸ਼ਲਾਘਾ ਵੀ ਬਹੁਤ ਜ਼ਿਆਦਾ ਕਰਨਗੇ। ਤਾਂ ਮੈਂ ਤੁਹਾਨੂੰ ਸਿੱਧੇ ਅਤੇ ਸਪਸ਼ਟ ਲਹਿਜ਼ੇ ਦੇ ਵਿੱਚ ਦੱਸਣਾ ਚਾਹੁੰਦਾ ਹਾਂ ਕਿ ਇਸ ਸੜਕ ਦੇ ਹਾਲਾਤ ਆ ਜਿਹੜੇ ਉਹ ਕਾਫੀ ਮਾੜੇ ਨੇ। ਕੱਲ ਵੀ ਜਦੋਂ ਅਦਾਰਾ HoshiarPur news ਵੱਲੋਂ ਸਥਾਨਕ ਲੋਕਾਂ ਦੇ ਨਾਲ ਗੱਲਬਾਤ ਕੀਤੀ ਹੈ ਤਾਂ ਉਹਨਾਂ ਦਾ ਰੋਸ ਹੈ ਕਿ ਸੜਕ ਇਹ ਕੁਝ ਹਿੱਸਿਆਂ ਤੋਂ ਜਿਹੜੀ ਉਹ ਬਹਿ ਚੁੱਕੀ ਹੈ ਤੇ ਘਟੀਆ ਕੁਆਲਿਟੀ ਦੀ ਜਿਹੜੀ ਉਹ ਮਟੀਰੀਅਲ ਦੀ ਜਿਹੜੀ ਉਹ ਵਰਤੋਂ ਕੀਤੀ ਗਈ ਹੈ। ਸੋ ਤਸਵੀਰਾਂ ਵੇਖ ਕੇ ਹਰ ਇੱਕ ਵਿਅਕਤੀ ਇਸ ਗੱਲ ਦਾ ਸਹਿਜੇ ਤੌਰ ਤੇ ਅੰਦਾਜ਼ਾ ਲਗਾ ਸਕਦਾ ਹੈ।